ਵੱਡੀ ਖਬਰ ਸਾਹਮਣੇ ਆ ਰਹੀ ਹੈ ਬਿਸ਼ਨੋਈ ਦੀ। ਆਏ ਦਿਨ ਕੋਈ ਨਾ ਕੋਈ ਵੀਡੀਓ ਸਾਹਮਣੇ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ। ਅੱਜ ਫੇਰ ਬਿਸ਼ਨੋਈ ਦੀ ਇੱਕ ਨਵੀਂ ਵੀਡੀਓ ਜੇਲ੍ਹ ਤੋਂ ਸਾਹਮਣੇ ਆਈ ਹੈ, ਜਿਸ ਦੇ ਵਿੱਚ ਬਿਸ਼ਨੋਈ ਕਿਸੇ ਨਾਲ ਵੀਡੀਓ ਕਾਲ ਤੇ ਸੰਪਰਕ ਕਰ ਰਹੇ ਹਨ, ਗੱਲਬਾਤ ਕਰ ਰਹੇ ਹਨ। ਇਸ ਨੂੰ ਲੈ ਕੇ ਵਿਕਰਮਜੀਤ ਸਿੰਘ ਮਜੀਠੀਆ ਨੇ ਸਰਕਾਰ ਤੇ ਤੰਜ ਕਸੇ ਹਨ, ਸਵਾਲ ਚੁੱਕੇ ਹਨ। ਆਓ ਜਾਣਦੇ ਹਾਂ ਇਸ ਦੀ ਪੂਰੀ ਜਾਣਕਾਰੀ ਕਿ ਵੀਡੀਓ ਕਿੱਥੋਂ ਵਾਇਰਲ ਹੋਈ ਹੈ ਤੇ ਉਹ ਜੇਲ੍ਹ ਦੇ ਵਿੱਚ ਬਿਸ਼ਨੋਈ ਨੂੰ ਫੋਨ ਕਿਹਨੇ ਦਿੱਤਾ ਹੈ। ਇਸ ਦੇ ਲਈ ਸੀਨੀਅਰ ਪੱਤਰਕਾਰ gurpreetsinghchattha ਸਾਡੇ ਨਾਲ ਜੁੜੇ ਹਨ, ਉਹਨਾਂ ਤੋਂ ਪੂਰੀ ਜਾਣਕਾਰੀ ਦੱਸ ਕੇ ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਕਿੱਥੋਂ ਦੀ ਸਾਹਮਣੇ ਆ ਰਹੀ ਹੈ। ਹਾਂਜੀ ਗੁਰਪ੍ਰੀਤ ਜੀ, ਜਿਹੜੀ ਇਹ ਬਿਸ਼ਨੋਈ ਦੀ ਜੇਲ੍ਹ ਤੋਂ ਵੀਡੀਓ ਕਾਲ ਦੀ ਵੀਡੀਓ ਸਾਹਮਣੇ ਆਈ ਹੈ, ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਇਹ ਵੀਡੀਓ ਕਿੱਥੋਂ ਵਾਇਰਲ ਹੋਈ ਹੈ।
ਮਨਪ੍ਰੀਤ, ਜਿਸ ਤਰੀਕੇ ਨਾਲ ਲਾਰੈਂਸ ਬਿਸ਼ਨੋਈ ਇੱਕ ਦੇਸ਼ ਦੇ ਵੱਡੇ ਗੈਂਗਸਟਰਾਂ ਦੀ ਸੂਚੀ ਦੇ ਵਿੱਚ ਆਉਂਦਾ, ਤਾਂ ਇਹ ਕੋਈ ਨਵੀਂ ਗੱਲ ਨਹੀਂ। ਇਸ ਤੋਂ ਪਹਿਲਾਂ ਬਹੁਤ ਸਾਰੀਆਂ ਵੀਡੀਓ ਜੇਲ੍ਹ ਦੇ ਵਿੱਚ ਸਾਹਮਣੇ ਆਉਂਦੀਆਂ ਸੀ, ਜਿਸ ਨੇ ਕਿ ਪੰਜਾਬ ਸਰਕਾਰ ਦੀ ਵੀ ਪੋਲ ਖੋਲੀ ਸੀਗੀ। ਜਦੋਂ ਇੱਕ ਇੰਟਰਵਿਊ ਸਾਹਮਣੇ ਆਈ ਸੀ ਇੱਕ ਨਿੱਜੀ ਚੈਨਲ ਦੇ ਨਾਲ ਲਾਰੈਂਸ ਬਿਸ਼ਨੋਈ ਦੀ ਜੇਲ੍ਹ ਦੇ ਵਿੱਚੋਂ, ਤਾਂ ਉਦੋਂ ਵੀ ਬਹੁਤ ਵੱਡੇ ਸਵਾਲ ਉੱਠੇ ਸੀਗੇ, ਜਾਂਚ ਦੀ ਮੰਗ ਉੱਠੀ ਸੀ ਕਿ ਜੇਲ੍ਹ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜੀ ਇੰਟਰਵਿਊ ਕੀਤੀ ਜਾ ਰਹੀ ਹੈ ਚੈਨਲ ਵੱਲੋਂ, ਤਾਂ ਉਸ ਨੂੰ ਜੇਲ੍ਹ ਦੇ ਵਿੱਚ ਜਿਹੜੇ ਪ੍ਰਬੰਧ ਨੇ ਕਿਵੇਂ ਦਿੱਤੇ ਗਏ। ਪਰ ਜਦੋਂ ਸਰਕਾਰ ਨੇ ਕਿਨਾਰਾ ਕਰਤਾ ਇਸ ਗੱਲ ਤੋਂ ਕਿ ਇਹ ਜਿਹੜੀ ਆ ਜੇਲ੍ਹ ਦੇ ਅੰਦਰੋਂ ਇੰਟਰਵਿਊ ਨਹੀਂ, ਕਿਉਂਕਿ ਉਹਦਾ ਹੁਲੀਆ ਹੋਰ ਸੀ ਬਿਸ਼ਨੋਈ ਦਾ, ਤਾਂ 2-3 ਦਿਨਾਂ ਬਾਅਦ ਬਿਸ਼ਨੋਈ ਫਿਰ ਇੰਟਰਵਿਊ ਕਰ ਦਿੰਦਾ ਜੇਲ੍ਹ 'ਚ ਹੋ ਕੇ, ਆ ਚੱਕੋ ਆਹ ਹੁਲੀਆ ਮੇਰਾ, ਸਿੱਧਾ ਚੈਲੰਜ ਕਰਤਾ ਸੀ ਪੰਜਾਬ ਸਰਕਾਰ ਨੂੰ। ਉਸ ਮਾਮਲੇ 'ਚ ਹਾਈ ਕੋਰਟ ਵੱਲੋਂ ਵੀ ਝਾੜ ਪਾਈ ਗਈ ਸੀ ਪੰਜਾਬ ਸਰਕਾਰ ਨੂੰ। ਪਰ ਜਿਹੜੀ ਹੁਣ ਕਾਲ ਹੋ ਰਹੀ ਹੈ, ਫੋਨ ਤੇ ਗੱਲਬਾਤ ਕਰ ਰਹੇ ਨੇ, ਉਸ ਤੋਂ ਬਾਅਦ ਉਹਦੀ ਵੀਡੀਓ ਬਣਾਈ ਜਾਂਦੀ ਹੈ ਦੋਵਾਂ ਦੀ, ਕਹਿੰਦੀ ਕਿ ਵੀਡੀਓ ਕਾਲ ਦੀ ਗੱਲਬਾਤ ਹੋ ਰਹੀ ਹੈ, ਤਾਂ ਉਹਦੇ ਵਿੱਚ ਬਿਸ਼ਨੋਈ ਇੱਕ ਵਿਅਕਤੀ ਨੂੰ ਗੱਲਬਾਤ ਕਰ ਰਿਹਾ ਜੇਲ੍ਹ ਦੇ ਅੰਦਰੋਂ। ਤਾਂ ਵੱਡੇ ਸਵਾਲ ਨੇ ਕਿ ਐਸਾ ਇਸ ਤਰੀਕੇ ਨਾਲ ਫੋਨ ਕਿਵੇਂ ਮੁਹੱਈਆ ਹੁੰਦੇ ਨੇ। ਚਲੋ ਫੋਨ ਕਈ ਵਾਰ ਜੇਲ੍ਹ 'ਚ ਦਿੱਤੇ ਜਾਂਦੇ ਨੇ ਕੁਝ ਸਮੇਂ ਲਈ, ਕੌਣ ਵਾਸਤੇ ਦਿੱਤੇ ਜਾਂਦੇ ਨੇ, ਕਿਸੇ ਨਾਲ ਗੱਲਬਾਤ ਕਰਾਉਣੀ ਹੁੰਦੀ ਹੈ ਤਾਂ ਉਹ ਪ੍ਰੋਟੋਕੋਲ ਜਿਹੜਾ ਜੇਲ੍ਹ ਮੈਨੂਅਲ ਆ ਉਹਦੇ ਮੁਤਾਬਕ ਅਧਿਕਾਰ ਹੁੰਦਾ ਕਿ ਆਪਾਂ ਆਪਣੇ ਪਰਿਵਾਰ ਨਾਲ ਕੁਝ ਦੇ ਰਿਸ਼ਤੇਦਾਰ ਨਾਲ ਗੱਲਬਾਤ ਕਰਨੀ ਹੈ, ਉਹਦਾ ਸਮਾਂ ਹੁੰਦਾ ਹੈ ਕਿ ਆਪਾਂ ਕਿੰਨੀ ਵਾਰ ਫੋਨ ਵਰਤ ਸਕਦੇ ਹਾਂ ਹਫ਼ਤੇ ਦੇ ਵਿੱਚ, ਉਹ ਤੁਹਾਨੂੰ ਕਾਲ ਕਰਾਈ ਜਾਂਦੀ ਹੈ। ਪਰ ਜੇਕਰ ਮੋਬਾਇਲ ਫੋਨ ਦੀ ਗੱਲ ਕੀਤੀ ਜਾਵੇ, ਸਮਾਰਟ ਫੋਨ ਦੀ, ਤਾਂ ਉਹ ਬਿਲਕੁਲ ਵੀ ਇਜਾਜ਼ਤ ਨਹੀਂ ਹੁੰਦੀ ਹੈਗੀ ਕਿ ਕੋਈ ਕੈਦੀ ਜਾਂ ਕੋਈ ਹਵਾਲਾਤੀ ਆਪਣੇ ਕੋਲ ਰੱਖ ਸਕਦਾ ਹੈ। ਪਰ ਜਿਹੜਾ ਲਾਰੈਂਸ ਬਿਸ਼ਨੋਈ ਦੀ ਵਾਰ-ਵਾਰ ਸਾਹਮਣੇ ਆਉਂਦੀ ਹੈ ਤਾਂ ਸਵਾਲ ਚੁੱਕੇ ਜਾਂਦੇ ਨੇ ਪੰਜਾਬ ਸਰਕਾਰ ਤੇ। ਹੁਣ bikrammajithia ਨੇ ਟਵੀਟ ਕੀਤਾ ਇਸ ਨੂੰ ਲੈ ਕੇ, ਉਹ ਲਿਖਦੇ ਕੀ ਨੇ ਤੁਹਾਨੂੰ ਪਹਿਲਾਂ ਇਹ ਦੱਸਦਾ ਕਿ ਉਹਨਾਂ ਨੇ ਕਿਹਾ ਕਿ ਪਹਿਲਾਂ ਗੈਂਗਸਟਰ ਲਾਰੈਂਸ ਬਿਸ਼ਨੋਈ ਨੇ ਪੰਜਾਬੀ ਗਾਇਕ sidhumoosewala ਦਾ ਕਤਲ ਕੀਤਾ ਸੀ ਤੇ ਹਾਲ ਹੀ ਦੇ ਵਿੱਚ ਬਿਸ਼ਨੋਈ ਨੇ ਗੁਜਰਾਤ ਜੇਲ੍ਹ ਤੋਂ ਪਾਕਿਸਤਾਨੀ ਗੈਂਗਸਟਰ ਸ਼ਹਿਜ਼ਾਦ ਭੱਟੀ ਨੂੰ ਈਦ ਦੀ ਸ਼ੁਭਕਾਮਨਾਵਾਂ ਦਿੱਤੀਆਂ ਤੇ ਇਸ ਦੇ ਨਾਲ ਸਾਬਤ ਹੁੰਦਾ ਹੈ ਕਿ ਉਹ ਕੈਦ ਵਿੱਚ ਹੋਣ ਦੇ ਵੀ ਬਾਵਜੂਦ ਆਜ਼ਾਦੀ ਦੇ ਨਾਲ ਕੰਮ ਕਰ ਸਕਦਾ ਹੈ। ਪੰਜਾਬ ਦੀ ਜੇਲ੍ਹ ਤੋਂ ਲਾਈਵ ਇੰਟਰਵਿਊ ਦੇਣ ਦੇ ਬਾਵਜੂਦ ਪੰਜਾਬ ਦੇ ਮੁੱਖ ਮੰਤਰੀ ਤੇ ਗ੍ਰਹਿ ਵਿਭਾਗ ਭਗਵੰਤ ਮਾਨ ਨੇ ਇੱਕ ਐਸਆਈਟੀ ਬਣਾਈ ਸੀ ਜਾਂਚ ਵਾਸਤੇ, ਪਰ ਜਾਂਚ ਵਿੱਚ ਕੁਝ ਵੀ ਨਤੀਜੇ ਸਾਹਮਣੇ ਨਹੀਂ ਆਏ ਹੈਗੇ। ਉਸ ਤੋਂ ਉਸਦਾ ਗੈਂਗ ਜਿਹੜਾ ਸਲਮਾਨ ਖਾਨ ਨੂੰ ਲਗਾਤਾਰ ਧਮਕੀਆਂ ਦੇ ਰਿਹਾ। ਸਲਮਾਨ ਖਾਨ ਦੇ ਨਿਵਾਸ ਤੇ ਕਈ ਵਾਰ ਹਮਲੇ ਹੋਏ ਨੇ, ਜਦੋਂ ਗੈਂਗਸਟਰ ਕੈਦ ਵਿੱਚ ਹੋਣ ਦੇ ਬਾਵਜੂਦ ਬਿਨਾਂ ਕਿਸੇ ਰੋਕ ਟੋਕ ਦੇ ਕੰਮ ਕਰ ਸਕਦੇ ਨੇ, ਤਾਂ ਅਜਿਹੀ ਗਤੀਵਿਧੀਆਂ ਨੇ ਜਿਹੜੀਆਂ ਜਨਤਕ ਸੁਰੱਖਿਆ ਲਈ ਵੱਡੇ ਖਤਰੇ ਪੈਦਾ ਕਰਦੀਆਂ ਨੇ। ਤਾਂ ਜਿਸ ਤਰੀਕੇ ਨਾਲ ਹੁਣ ਗੁਜਰਾਤ ਦੀ ਜੇਲ੍ਹ ਦੇ ਵਿੱਚੋਂ ਸਾਹਮਣੇ ਆਈ ਹੈ, ਤਾਂ ਸਵਾਲਾਂ ਦੇ ਘੇਰੇ ਵਿੱਚ ਜ਼ਰੂਰ ਨੇ ਸਰਕਾਰਾਂ ਕਿ ਬਾਰ-ਬਾਰ ਅਜਿਹਾ ਕਿਉਂ ਹੋ ਰਿਹਾ ਹੈ, ਕਿਉਂਕਿ ਜੇ ਪੰਜਾਬ ਸਰਕਾਰ ਨੇ ਉਦੋਂ ਸਖਤ ਕਾਰਵਾਈ ਕੀਤੀ ਹੁੰਦੀ ਤਾਂ ਉਸ ਤੋਂ ਬਾਅਦ ਹੁਣ ਇਹ ਘਟਨਾ ਸਾਹਮਣੇ ਨਹੀਂ ਸੀ ਆਉਣੀ ਹੈਗੀ। ਤਾਂ ਫਿਰ ਉਹੀ ਸਵਾਲ ਹੈ ਕਿ ਬਾਰ-ਬਾਰ ਇਹਨਾਂ ਨੂੰ ਕੌਣ ਹੈ ਜਿਹੜਾ ਕੌਣ ਦਿੰਦਾ ਹੈ, ਕਿਵੇਂ ਮੁਹੱਈਆ ਕਰਵਾਏ ਜਾਂਦੇ ਨੇ, ਕਿਵੇਂ ਜੇਲ੍ਹ ਦੇ ਅੰਦਰ VIP culture ਚੱਲਦਾ, ਤਾਂ ਪੂਰੇ ਸਵਾਲ ਉੱਠਦੇ ਨੇ। ਕਿਉਂਕਿ ਜਿਹੜੇ ਵੱਡੇ ਗੈਂਗਸਟਰ ਨੇ, ਵੱਡੇ ਕੈਦੀ ਨੇ, ਵੱਡੇ ਹਵਾਲਾਤੀ ਨੇ, ਤਾਂ ਉਹਨਾਂ ਨੂੰ ਹਰ ਸਹੂਲਤ ਜੇਲ੍ਹ ਦੇ ਵਿੱਚ ਦਿੱਤੀ ਜਾਂਦੀ ਹੈ। ਉਹਦੀਆਂ ਪੋਲਾਂ ਸਮੇਂ-ਸਮੇਂ ਤੇ ਖੁੱਲਦੀਆਂ ਰਹਿੰਦੀਆਂ ਨੇ। ਕੋਈ ਨਵੀਂ ਗੱਲ ਨਹੀਂ ਹੈਗੀ ਕਿ ਇਹ ਹੁਣ ਵੀਡੀਓ ਕਾਲ ਜਿਹੜੀ ਉਹ ਸਾਹਮਣੇ ਆਈ ਹੈ। ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ, ਉਹ ਵੀ ਲਾਰੈਂਸ ਬਿਸ਼ਨੋਈ ਨਾਲ, ਜਾਣੀ ਕਿ ਸਰਕਾਰਾਂ ਨੇ ਕੋਈ ਵੀ ਸਬਕ ਨਹੀਂ ਸਿੱਖਿਆ। ਗ੍ਰਹਿ ਮੰਤਰੀ ਭਾਰਤ ਸਰਕਾਰ ਨੂੰ ਚਾਹੀਦਾ ਕਿ ਅਜਿਹੀਆਂ ਚੀਜ਼ਾਂ ਤੇ ਠੱਲ ਪਾਈ ਜਾਵੇ, ਸਖਤ ਨੋਟਿਸ ਲਿਆ ਜਾਵੇ, ਐਕਸ਼ਨ ਲਿਆ ਜਾਵੇ, ਪਰ ਕੋਈ ਵੀ ਇੱਦਾਂ ਦੀ ਸਖਤ ਕਾਰਵਾਈ ਹੁੰਦੀ ਨਜ਼ਰ ਨਹੀਂ ਆ ਰਹੀ, ਜਿਸ ਨੂੰ ਲੈ ਕੇ ਹੁਣ ਲਗਾਤਾਰ ਜਿਹੜੀਆਂ ਇਹ ਚੀਜ਼ਾਂ ਸਾਹਮਣੇ ਆ ਰਹੀਆਂ ਨੇ। ਕਿਉਂਕਿ punjab ਦਾ ਇੱਕ ਵੱਡਾ ਮੁੱਦਾ, ਜਿਹੜੇ ਕੋਈ ਪੰਜਾਬੀ ਨੇ ਉਹਨਾਂ ਦੇ ਮਨ ਦੇ ਵਿੱਚ ਵੀ ਜ਼ਰੂਰ ਨੇ, ਜਿਹੜੇ ਸਿੱਧੂ ਮੂਸੇਵਾਲੇ ਦੇ ਨਾਲ ਜੁੜੇ ਹੋਏ ਨੇ, ਉਹਦੇ ਪ੍ਰਸ਼ੰਸਕ ਨੇ, ਉਹਨਾਂ ਦੇ ਮਨ ਦੇ ਵਿੱਚ ਵੀ ਹੁਣ ਸਵਾਲ ਉੱਠਦੇ ਨੇ ਤੇ ਗੁੱਸਾ ਪੈਦਾ ਹੁੰਦਾ ਕਿ ਬਿਸ਼ਨੋਈ ਜਿਹੜਾ ਕਿ punjab ਦੇ ਵਿੱਚੋਂ ਪਹਿਲਾਂ ਇੰਟਰਵਿਊ ਹੋਇਆ, ਕਿਉਂਕਿ ਲਾਰੈਂਸ ਬਿਸ਼ਨੋਈ ਦੇ ਕਤਲ ਮਾਮਲੇ ਦੇ ਇਲਜ਼ਾਮ ਲੱਗਦੇ ਨੇ, ਉਹਦੇ ਵਿੱਚ ਗ੍ਰਿਫਤਾਰੀ ਵੀ ਹੋਈ ਸੀਗੀ ਆਪਣਾ ਬਿਸ਼ਨੋਈ ਦੀ। punjab ਪੁਲਿਸ ਹੈ ਜਿਹੜੀ ਉਹ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਉਂਦੀ ਹੈ punjab, ਤਾਂ ਪੁੱਛਗਿੱਛ ਵੀ ਕੀਤੀ ਗਈ ਸੀ। ਤਾਂ ਇਸ ਕਰਕੇ ਜਦੋਂ ਜੇਲ੍ਹ ਚੋਂ ਬਾਰ-ਬਾਰ ਵੀਡੀਓ ਸਾਹਮਣੇ ਆਉਂਦੀ ਹੈ, ਤਾਂ ਇਹਦੇ ਨਾਲ ਸਿੱਧੂ ਮੂਸੇਵਾਲੇ ਦਾ ਜਿਹੜਾ ਪਰਿਵਾਰ ਹੈ ਉਹਨਾਂ ਦੇ ਗੁੱਸਾ ਜ਼ਰੂਰ ਫੁੱਟਦਾ ਸਮੇਂ-ਸਮੇਂ ਤੇ ਕਿ ਬਿਸ਼ਨੋਈ ਹੈ ਜਿਹੜਾ ਉਹ ਜੇਲ੍ਹ ਚੋਂ ਬੈਠਾ ਉਹ ਕਰ ਰਿਹਾ ਹੈ, ਇੰਟਰਵਿਊ ਕਰ ਰਿਹਾ ਜੇਲ੍ਹ ਚੋਂ ਬੈਠਾ, ਜੇਲ੍ਹ ਚੋਂ ਵੀਡੀਓ ਕਾਲ ਕਰ ਰਿਹਾ ਬੈਠਾ, ਪਰ ਸਾਡੇ ਪੁੱਤ ਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ। ਤਾਂ ਕਹਿ ਲਈਏ ਕਿ ਮੂਸੇਵਾਲੇ ਦੇ ਪਰਿਵਾਰ ਨਾਲ ਮਾਮਲਾ ਜੁੜਿਆ ਹੋਣ ਕਰਕੇ ਉਹਨਾਂ ਦੇ ਦਿਲਾਂ ਨੂੰ ਭਾਰੀ ਸੱਟ ਜ਼ਰੂਰ ਵੱਜਦੀ ਹੈ ਜਦੋਂ ਵੀ ਕੋਈ ਲਾਰੈਂਸ ਬਿਸ਼ਨੋਈ ਦੀ ਜੇਲ੍ਹ ਦੇ ਅੰਦਰੋਂ ਕੋਈ ਇੱਦਾਂ ਦੀ ਗਤੀਵਿਧੀ ਸਾਹਮਣੇ ਆਉਂਦੀ ਹੈ। ਤਾਂ ਕੁੱਲ ਮਿਲਾ ਕੇ ਆਪਾਂ ਕਹਿ ਲਈਏ ਕਿ ਸਰਕਾਰਾਂ ਦੀ ਪੋਲ ਖੁੱਲ੍ਹ ਰਹੀ ਹੈ। ਜੇਲ੍ਹ ਜਿਹੜੀ ਵੀ ਜੇਲ੍ਹ ਭਾਵੇਂ punjab ਦੀ ਹੋਵੇ ਭਾਵੇਂ ਕਿਸੇ ਹੋਰ ਸੂਬੇ ਦੀ ਹੋਵੇ, ਤਾਂ ਜੇਲ੍ਹ ਪ੍ਰਸ਼ਾਸਨ ਦੀ ਪੋਲ ਖੋਲ੍ਹਦੀ ਹੈ ਅਜਿਹੀਆਂ ਵੀਡੀਓ, ਤਾਂ ਕੇਂਦਰੀ ਗ੍ਰਹਿ ਮੰਤਰਾਲੇ ਨੂੰ ਕੋਈ ਨਾ ਕੋਈ ਸਖਤ ਐਕਸ਼ਨ ਲੈਣਾ ਪਊਗਾ ਤਾਂ ਜੋ ਅਜਿਹੀਆਂ ਘਟਨਾਵਾਂ ਦੇ ਸਾਹਮਣੇ ਨਾ ਆਉਣ।
ਤੇ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਵਿਕਰਮਜੀਤ ਸਿੰਘ ਮਜੀਠੀਆ ਨੇ ਸਰਕਾਰ, punjab ਸਰਕਾਰ ਤੇ ਤੰਜ ਕਸੇ ਨੇ, ਉਹਦੇ ਵਿੱਚ ਉਹਨੂੰ ਲੈ ਕੇ ਕੀ punjab ਸਰਕਾਰ ਮੁਸੀਬਤ ਦੇ ਵਿੱਚ ਆ ਗਈ ਹੈ?
ਮਨਪ੍ਰੀਤ, ਜਿਵੇਂ ਉਹੀ ਘਟਨਾ ਸਾਹਮਣੇ ਆਈ ਹੈ ਹੋਰ ਪਾਸੇ ਦੀ ਹੈ, ਪਰ ਉਹਨਾਂ ਨੇ punjab ਸਰਕਾਰ ਨੂੰ ਵੀ ਨਾਲ ਐਡ ਕਰਤਾ। ਤੁਹਾਨੂੰ ਇਹ ਵੀ ਦੱਸ ਦਈਏ ਕਿ bikrammajithia ਨੇ ਜਿਹੜੇ ਉਹਨਾਂ ਨੂੰ ਜਿਹੜੇ ਡਰੱਗ ਮਾਮਲੇ 'ਚ SIT ਨੇ ਬੁਲਾਇਆ ਸੀ, ਅੱਜ ਉੱਥੇ ਉਹਨਾਂ ਨੇ ਪੇਸ਼ ਹੋਣਾ ਸੀਗਾ, ਤੇ ਉਹ ਫਿਰ punjab ਸਰਕਾਰ ਨੂੰ ਲੈ ਲੈਂਦੇ ਨੇ ਘੇਰੇ ਦੇ ਵਿੱਚ ਕਿ ਪਹਿਲਾਂ punjab ਦੇ ਵਿੱਚੋਂ ਇੰਟਰਵਿਊ ਸਾਹਮਣੇ ਆਈਆਂ, ਮਾਨ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਭਾਵੇਂ ਮਾਮਲਾ ਹੁਣ ਦੂਜੇ ਪਾਸੇ ਜੁੜਿਆ ਹੋਇਆ, ਹੋਰ ਸੂਬੇ ਨਾਲ ਜੁੜਿਆ ਹੋਇਆ, ਪਰ ਕਿਤੇ ਨਾ ਕਿਤੇ punjab ਸਰਕਾਰ ਜਿੱਥੇ ਦੇ ਰਹਿਣ ਵਾਲੇ ਨੇ, ਉਹ ਜਿਹੜੇ punjab ਦੇ ਲੀਡਰ ਨੇ, ਉਹਨਾਂ ਨੇ punjab ਸਰਕਾਰ ਤੇ ਵੀ ਸਵਾਲ ਚੁੱਕਣੇ ਨੇ। ਪੁਰਾਣੀ ਘਟਨਾ ਨੂੰ ਨਾਲ ਜੋੜ ਦੇਣਾ ਹੁੰਦਾ ਹੈ, ਪਰ ਉਹਨਾਂ ਨੂੰ ਵੀ ਵਿੱਚ ਜੋੜਿਆ। ਪਰ ਇਹ ਜਿਹੜੇ ਕਹਿ ਲਈਏ ਕਿ ਉੱਥੋਂ ਦੀ ਜੇਲ੍ਹ ਤੋਂ ਸਾਹਮਣੇ ਆਈ ਹੈ ਵੀਡੀਓ, ਜਿਸ ਕਰਕੇ ਉਹੀ ਗੱਲ ਕਹਿ ਰਹੇ ਨੇ ਉਹ ਵੀ ਜੇ ਪਹਿਲਾਂ ਕਾਰਵਾਈ ਕੀਤੀ ਹੁੰਦੀ ਲਾਰੈਂਸ ਬਿਸ਼ਨੋਈ ਤੇ punjab ਸਰਕਾਰ ਨੇ, ਤਾਂ ਫਿਰ ਅੱਜ ਇਹ ਘਟਨਾ ਨਹੀਂ ਸੀ ਵਾਪਰਨੀ। ਤਾਂ ਕੁੱਲ ਮਿਲਾ ਕੇ ਜਿਹੜੇ ਸਿਆਸੀ ਲੀਡਰ ਨੇ ਉਹ ਏਦਾਂ ਕਰਦੇ ਹੁੰਦੇ ਨੇ ਕਿ ਜਿਹੜੀ ਮੌਜੂਦਾ ਸਰਕਾਰ ਹੁੰਦੀ ਹੈ ਉਹਨੂੰ ਘੇਰਦੇ ਹੁੰਦੇ ਨੇ, ਮਾਮਲਾ ਭਾਵੇਂ ਕਿੱਥੋਂ ਵੀ ਜੁੜਿਆ ਹੋਵੇ। ਜੀ।
ਧੰਨਵਾਦ ਗੁਰਪ੍ਰੀਤ ਜੀ ਤੁਹਾਡਾ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦੇਣ ਵਾਸਤੇ।
ਜੀ।
ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ, ਤਦ ਤੱਕ ਦਿਓ ਇਜਾਜ਼ਤ, ਧੰਨਵਾਦ।